ਸਿੱਧੂ ਮੁੱਕਿਆ?
ਮੁੱਕਿਆ ਨਹੀਂ ਜੀ, ਸਾਡੇ ਦਿਲਾਂ ਵਿੱਚ ਹੈ ਜੀ।
ਹੈ ਹੈ
ਮੁੱਕਿਆ ਨਹੀਂ ਜੀ, ਸਾਡੇ ਦਿਲਾਂ ਵਿੱਚ ਹੈ ਜੀ।
ਅੱਜ ਤੀਸਰੀ ਬਰਸੀ ਹੈ, ਇਨਸਾਫ ਨਹੀਂ ਮਿਲਿਆ, ਕੀ ਕਹੋਗੇ?
ਅੱਜ ਜੀ ਅਸੀਂ ਕਹਿਣ ਲੱਗੇਂਗੇ ਵੀ ਸਾਡਾ ਬਾਈ ਦੁਬਾਰਾ ਤੋਂ ਮੁੜ ਕੇ ਆ ਗਿਆ ਰੱਬ ਕੋਲੋਂ ਵਾਪਸ। ਅਸੀਂ ਤੁਹਾਨੂੰ ਦੱਸ ਦਿਆਂਗੇ, ਉਨੱਤੀ ਤਰੀਕ ਪੰਜਵਾਂ ਮਹੀਨਾ ਬਾਈ ਦੀ ਮੌਤ ਹੋਈ ਸੀ। ਉਨੱਤੀ ਚੋਂ ਪੰਜ ਕੱਢੇ ਜੀ ਚੌਵੀ, ਤੇ ਗਿਆਰਾਂ ਤਰੀਕ ਛੇਵਾਂ ਮਹੀਨਾ ਬਾਅਦ ਦਾ ਵੱਡੇ ਸਿੱਧੂ ਦਾ ਬਰਥ ਹੋਇਆ ਸੀ।
ਅੱਛਾ,
ਗਿਆਰਾਂ ਤੇ ਛੇ ਜੀ ਸਤਾਰਾਂ। ਹੁਣ ਸਿੱਧੂ ਬਾਈ ਦਾ ਬਰਥ ਨਹੀਂ ਸਤਾਰਾਂ ਤਰੀਕ ਦੋ ਹਜ਼ਾਰ ਚੌਵੀ ਜੀ।
ਕੀ ਬਾਤ ਹੈ, ਕੀ ਬਾਤ। ਅੱਛਾ, ਇੰਨਾ ਜੋੜ ਲਾ ਕੇ ਬੈਠੇ ਹੋ ਹੈ।
ਹਾਂਜੀ। ਉਨੱਤੀ ਮਈ ਦਿਨ ਚੜਿਆ ਕਾਲਾ ਓਏ, ਜੱਟ ਮਾਰਤਾ ਮੂਸੇਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਝੁੰਡ ਗਿੱਦੜਾਂ ਦਾ ਆ ਕੇ ਜੱਟਾ ਤੈਨੂੰ ਘੇਰਾ ਪਾਇਆ ਓਏ। ਛਾਤੀ ਤਾਣ ਕੇ ਖੜ ਗਿਆ ਜੱਟਾ, ਭੋਰਾ ਨੀ ਘਬਰਾਇਆ ਓਏ। ਵੇਖੀ ਜਦੋਂ ਦਲੇਰੀ ਜੱਟਾ, ਦੁਸ਼ਮਣ ਭੱਜ ਲਿਆ ਵਾਂਗ ਕਤੀੜਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਇੱਕ ਥਾਲੀ ਵਿੱਚ ਖਾ ਕੇ ਰੋਟੀ, ਘਰ ਥਾਲੀ ਵਿੱਚ ਛੇਦ ਗਏ। ਤੇਰੇ ਘਰ ਵਿੱਚ ਵੜ ਕੇ ਵੈਰੀ ਤੇਥੋਂ ਹੀ ਲੈ ਭੇਤ ਗਏ। ਹੈਪੀ ਚਹਿਲਾਂ ਵਾਲਾ ਸਿੱਧੂਆ ਰੋਂਦਾ ਵੇਖ ਤਸਵੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਹੈ, ਪਿੱਛੇ ਸਮਾਗਮ ਦੇਖ ਸਕਦੇ ਹੋ, ਸਿੱਧੂ ਦੀ ਬਰਸੀ ਦਾ ਸਮਾਗਮ ਚੱਲ ਰਿਹਾ ਤੇ ਇਹ ਛੋਟੀ ਜੀ ਬੱਚੀ ਸਿੱਧੂ ਦੀ ਫੈਨ ਹੈ ਤੇ ਪਹਿਲੇ ਦਿਨ ਤੋਂ ਸਿੱਧੂ ਦੀ ਹਵੇਲੀ ਦੇ ਵਿੱਚ ਵੀ ਆਉਂਦੀ ਸੀ। ਗੱਲਬਾਤ ਕਰਦੇ ਹਾਂ ਬੱਚੀ ਦੇ ਨਾਲ। ਸਿੱਧੂ ਦੀ ਹਵੇਲੀ ਦੇ ਵਿੱਚ ਸਿੱਧੂ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਵੀ, ਫੋਟੋਜ਼ ਵੀ ਵਾਇਰਲ ਹੋਈਆਂ ਸੀ ਇਸ ਬੱਚੀ ਦੀਆਂ ਤੇ ਅੱਜ ਇਸ ਦਾ ਗੀਤ ਵੀ ਜਿਹੜਾ ਰਿਲੀਜ਼ ਹੋਇਆ ਹੈ ਬਲੈਕ ਡੇ। ਗੱਲਬਾਤ ਕਰਦੇ ਹਾਂ। ਬੱਚੇ, ਕੀ ਨਾਮ ਹੈ?
ਜਸਮਨ ਸਿੱਧੂ ਜੀ।
ਜਸਮੀਨ, ਅੱਜ ਕਿਹੜਾ ਗੀਤ ਆ ਰਿਹਾ ਫਿਰ?
ਮੇਰਾ ਗੀਤ ਆ ਗਿਆ ਜੀ ਬਲੈਕ ਡੇ ਉਨੱਤੀ ਮਈ ਜੀ।
ਅੱਛਾ, ਉਨੱਤੀ ਮਈ। ਸਿੱਧੂ ਨੂੰ ਮਿਲੇ ਸੀ ਪਹਿਲਾਂ?
ਹਾਂਜੀ, ਦੋ ਹਜ਼ਾਰ ਸਤਾਰਾਂ ਚ ਬਾਈ ਸਿੱਧੂ ਨੂੰ ਮਿਲੇ ਹੋਏ ਆ ਜੀ, ਉਦੋਂ ਬੰਬੀਹਾ ਬੋਲੇ ਗੀਤ ਸੁਣਾਉਂਦੇ ਸੀ ਜੀ।
ਅੱਛਾ ਅੱਛਾ, ਉਨੱਤੀ ਮਈ ਗੀਤ ਸੁਣਾ ਦੋਗੇ ਜਰਾ?
ਹਾਂਜੀ ਹਾਂਜੀ।
ਸੁਣਾ ਦਿਓ।
ਉਨੱਤੀ ਮਈ ਦਿਨ ਚੜਿਆ ਕਾਲਾ ਓਏ, ਜੱਟ ਮਾਰਤਾ ਮੂਸੇਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਝੁੰਡ ਗਿੱਦੜਾਂ ਦਾ ਆ ਕੇ ਜੱਟਾ ਤੈਨੂੰ ਘੇਰਾ ਪਾਇਆ ਓਏ, ਛਾਤੀ ਤਾਣ ਕੇ ਖੜ ਗਿਆ ਜੱਟਾ, ਭੋਰਾ ਨੀ ਘਬਰਾਇਆ ਓਏ। ਵੇਖੀ ਜਦੋਂ ਦਲੇਰੀ ਜੱਟਾ, ਦੁਸ਼ਮਣ ਭੱਜ ਲਿਆ ਵਾਂਗ ਕਤੀੜਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਇੱਕ ਥਾਲੀ ਵਿੱਚ ਖਾ ਕੇ ਰੋਟੀ, ਘਰ ਥਾਲੀ ਵਿੱਚ ਛੇਦ ਗਏ। ਤੇਰੇ ਘਰ ਵਿੱਚ ਵੜ ਕੇ ਵੈਰੀ ਤੇਥੋਂ ਹੀ ਲੈ ਭੇਤ ਗਏ। ਹੈਪੀ ਚਹਿਲਾਂ ਵਾਲਾ ਸਿੱਧੂਆ ਰੋਂਦਾ ਵੇਖ ਤਸਵੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ।
ਅੱਛਾ ਜਸ, ਪਹਿਲਾਂ ਸਿੱਧੂ ਦੇ ਨਾਲ ਹੋਈਆਂ ਸੀ ਗੱਲਾਂ?
ਹਾਂਜੀ।
ਕੀ ਕਹਿੰਦਾ ਹੁੰਦਾ ਸੀ?
ਕਹਿੰਦਾ ਹੁੰਦਾ ਸੀ, ਕਹਿੰਦਾ ਤੂੰ ਵੀ ਮੇਰੇ ਵਾਂਗੂ ਵੱਡਾ ਹੋ ਕੇ ਕਲਾਕਾਰ ਬਣਨਾ ਜੀ।
ਅੱਛਾ, ਅ, ਸਿੱਧੂ ਮੁੱਕਿਆ
ਹਾਂਜੀ, ਮੁੱਕਿਆ ਨਹੀਂ ਜੀ, ਸਾਡੇ ਦਿਲਾਂ ਵਿੱਚ ਹੈ ਜੀ।
ਹੈ? ਹੈ?
ਮੁੱਕਿਆ ਨਹੀਂ ਜੀ, ਸਾਡੇ ਦਿਲਾਂ ਵਿੱਚ ਹੈ ਜੀ।
ਅੱਜ ਤੀਸਰੀ ਬਰਸੀ ਹੈ, ਇਨਸਾਫ ਨਹੀਂ ਮਿਲਿਆ, ਕੀ ਕਹੋਗੇ?
ਅੱਜ ਜੀ ਅਸੀਂ ਕਹਿਣ ਲੱਗੇਂਗੇ ਵੀ ਸਾਡਾ ਬਾਈ ਦੁਬਾਰਾ ਤੋਂ ਮੁੜ ਕੇ ਆ ਗਿਆ ਰੱਬ ਕੋਲੋਂ ਵਾਪਸ। ਅਸੀਂ ਤੁਹਾਨੂੰ ਦੱਸ ਦਿਆਂਗੇ, ਉਨੱਤੀ ਤਰੀਕ ਪੰਜਵਾਂ ਮਹੀਨਾ ਬਾਈ ਦੀ ਮੌਤ ਹੋਈ ਸੀ। ਉਨੱਤੀ ਚੋਂ ਪੰਜ ਕੱਢੇ ਜੀ ਚੌਵੀ, ਤੇ ਗਿਆਰਾਂ ਤਰੀਕ ਛੇਵਾਂ ਮਹੀਨਾ ਬਾਅਦ ਦਾ ਵੱਡੇ ਸਿੱਧੂ ਦਾ ਬਰਥ ਹੋਇਆ ਸੀ।
ਅੱਛਾ,
ਗਿਆਰਾਂ ਤੇ ਛੇ ਜੀ ਸਤਾਰਾਂ। ਹੁਣ ਸਿੱਧੂ ਬਾਈ ਦਾ ਬਰਥ ਨਹੀਂ ਆਇਆ ਸਤਾਰਾਂ ਤਰੀਕ ਦੋ ਹਜ਼ਾਰ ਚੌਵੀ ਜੀ।
ਕੀ ਬਾਤ ਹੈ, ਕੀ ਬਾਤ। ਅੱਛਾ, ਇੰਨਾ ਜੋੜ ਲਾ ਕੇ ਬੈਠੇ ਹੋ ਹੈ।
ਹਾਂਜੀ,
ਅੱਛਾ, ਅ, ਸਿੱਧੂ ਦੇ ਫੈਨਸ ਨੇ ਇੱਥੇ ਆਏ ਨੇ ਹੈਨਾ, ਤੇ ਅ, ਕਿੰਨਾ ਕੁ ਪਿਆਰ ਕਰਦੇ ਹੋ ਸਿੱਧੂ ਨੂੰ?
ਬਹੁਤ ਜ਼ਿਆਦਾ ਜੀ।
ਯਾਦ ਆਉਂਦੀ ਹੈ?
ਹਾਂਜੀ।
ਅੱਛਾ, ਸੁਣਦੇ ਹੋ ਗੀਤ ਸਿੱਧੂ ਦੇ ਹੁਣ ਵੀ?
ਹਾਂਜੀ, ਪੂਰੇ ਗੀਤ ਸੁਣਦੇ ਆ ਜੀ।
ਤਾਂ ਦੇਖ ਸਕਦੇ ਹੋ ਸਿੱਧੂ ਦਾ ਪਿਆਰ ਹੈ ਜਿਹੜਾ ਇਹਨਾਂ ਛੋਟੇ ਬੱਚਿਆਂ ਦੇ ਵਿੱਚ ਅੱਜ ਵੀ ਜਿਉਂਦਾ ਜਾਗਦਾ। ਸਿੱਧੂ ਚਾਹੇ ਮੁੱਕ ਗਿਆ ਪਰ ਉਸ ਦੀ ਆਵਾਜ਼ ਉਸੇ ਤਰ੍ਹਾਂ ਬੁਲੰਦ ਹੈ ਗੀਤਾਂ ਦੇ ਵਿੱਚ। ਬਿਲਬੋਰਡ ਤੇ ਛਾਂਦਾ ਝੋਟਾ ਅੱਜ ਜਿਸ ਦੀ ਤੀਸਰੀ ਬਰਸੀ ਦਾ ਸਮਾਗਮ ਜਿਹੜਾ ਕੀਤਾ ਜਾ ਰਿਹਾ, ਉੱਥੇ ਹੀ ਛੋਟੇ ਛੋਟੇ ਬੱਚਿਆਂ ਦਾ ਕਹਿਣਾ ਵੀ ਛੋਟਾ ਸ਼ੁਭ ਵਾਪਸ ਆ ਗਿਆ ਤੇ ਸਾਡੀ ਖੁਸ਼ੀ ਜਿਹੜੀ ਆ ਵਾਪਸ ਆ ਗਈ ਹੈ, ਤੇ ਸਿੱਧੂ ਨੂੰ ਇਸੇ ਤਰ੍ਹਾਂ ਯਾਦ ਕਰਦੇ ਨੇ ਸਿੱਧੂ ਦੇ ਫੈਨ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana Spokesman, ਮਾਨਸਾ।